ਹੁਣ ਜਾ ਕੇ ਰੋ ਰੂ ਕੇ ਡਰਾਮੇ ਨਾ ਕਰਿਓ, ਸਮਝ ਆ ਗਈ?
ਨਾ ਮੈਨੂੰ ਨੀ ਲੋੜ ਪਈ ਹੈ ਰੋਣ ਦੀ।
ਉਹਨੇ ਮੇਰੇ ਦੁਆਲੇ ਹੋਣਾ ਵਾ।
ਨਾ ਨਾ।
ਤੂੰ ਆਪਣੀ ਜ਼ੁਬਾਨ ਸੰਭਾਲ, ਸਮਝ ਆ ਗਈ ਨਾ? ਮੈਂ ਤੇਰਾ ਫੇੜਾ ਮਾਰੂ ਬੂਥੇ ਤੇ ਰੱਖ ਕੇ।
Hello guys, welcome back. ਇਹ ਗਏ ਹੋਏ ਆ ਕੰਮ ਤੇ ਗੇੜੇ ਤੇ, ਇਹ ਆਉਣ ਵਾਲੇ ਆ। ਮੈਂ ਇਹਨਾਂ ਨੂੰ ਫੋਨ ਕੀਤਾ ਸੀ, ਇਹ ਆਉਣ ਵਾਲੇ ਨੇ ਤੇ ਆਪਾਂ ਹੁਣ ਦੋਨੋਂ ਮੰਮੀ ਤੇ ਮੈਂ ਰਲ ਕੇ ਇਹਨਾਂ ਤੇ prank ਬਹੁਤ ਭਿਅੰਕਰ ਹੋ ਸਕਦਾ, ਮੇਰੇ ਵੱਜ ਵੀ ਜਾਣ।
ਕਰ ਰਹੇ ਆ prank, prank ਕਰ ਰਹੇ
ਗਾਇਜ਼, ਵੀਡੀਓ ਲਾਸਟ ਤੱਕ ਦੇਖਿਓ ਸਾਰੀ, ਸਕਿਪ ਨਾ ਕਰਿਓ ਗਾਇਜ਼, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਫੈਮਿਲੀ ਨਾਲ।
ਹਾਂ। ਮਾਰਨ ਨਹੀਂ ਦਵਾਂਗੀ ਗਾਇਸ, ਮੈਂ ਮਾਰਨ ਨਹੀਂ ਦਵਾਂਗੀ, ਫੜ ਲਵਾਂਗੀ ਜ਼ਰੂਰ।
ਲਾਸਟ ਤੱਕ ਦੇਖਿਓ, ਬਹੁਤ ਮਜ਼ਾ ਆਏਗਾ ਗਾਇਜ਼। ਚਲੋ ਹਾਈ ਫਾਈ।
ਹਾਏ ਭਾਈ।
ਤੁਸੀਂ ਇੱਧਰ ਹੀ ਬੈਠੇ ਦੇ ਹੋ, ਗਏ ਨਹੀਂ ਹਲੇ?
ਮੈਂ ਪੁੱਤ ਤੇਰੇ ਕਰਕੇ ਬੈਠੀ ਸੀ। ਜਿੰਦਾ ਮਹਾਰਾਜ ਤੰਦਰੁਸਤੀ ਦੇ। ਹੋਰ ਠੀਕ ਹੈ?
ਹਾਂ, ਨਹੀਂ, ਪੀ ਕੇ ਆਇਆ ਪਾਣੀ ਮੈਂ।
ਪਾਣੀ ਲਿਆਵਾਂ ਬਾਬੂ?
ਕਿੱਦਾਂ ਰਿਹਾ ਤੇਰਾ ਟੂਰ?
ਵਧੀਆ ਰਿਹਾ ਟੂਰ ਤੇ।
ਕਿੱਦਾਂ ਹੀ ਫੈਮਿਲੀ ਠੀਕ ਸੀਗੀ?
ਹਾਂ, ਠੀਕ ਸੀਗੀ ਤੁਹਾਡੀ ਤਾਂ।
ਚਲ ਸ਼ੁਕਰ। ਹੋਰ ਰੋਟੀ ਪਾਣੀ ਖਾ ਲਈ ਕਿ ਖਾਣੀ ਹੈ?
ਨਹੀਂ, ਰੋਟੀ ਖਾ ਆਇਆ ਸੀਗਾ ਮੈਂ।
ਅੱਛਾ।
ਤੇ ਤੁਸੀਂ ਸੋ ਜਾਣਾ ਸੀਗਾ, ਤੁਸੀਂ ਇੱਧਰ ਬੈਠੇ ਹੋ ਵੱਡੇ।
ਇੱਧਰ ਬੈਠੀ ਸੀ ਪ੍ਰੀਤ ਕੱਲੀ, ਤੇ ਮੈਂ ਕਿਹਾ ਚੱਲ ਪ੍ਰੀਤ ਲਾਗੇ ਬਹਿ ਜਾਨੀ ਆ ਜਾ ਕੇ ਥੋੜੀ ਦੇਰ, ਨਾਲੇ ਮੈਂ ਕਿਹਾ ਚੱਲ ਤੈਨੂੰ ਵੀ ਉਡੀਕ ਲਵਾਂ।
ਹੂੰ।
ਮੈਂ ਕਿਹਾ ਆ ਜਾਏਗਾ ਤੂੰ ਤੇ ਫੇਰ ਹੀ ਪਾਵਾਂ ਮੈਂ ਲੰਮੇ, ਫੇਰ ਤੂੰ ਆਵਾਜ਼ਾਂ ਮਾਰਨੀਆਂ ਸੀ।
ਮੇਰੇ ਕਰਕੇ ਤਾਂ ਨਾ ਬੈਠੇ ਤੁਸੀਂ, ਪੈਸੇ ਕਰਕੇ ਬੈਠੇ ਹੋਣੇ ਕਿ ਆਏਗਾ ਤੇ ਪੈਸੇ ਦੇ।
ਨਹੀਂ ਨਹੀਂ ਪੁੱਤਰ, ਏਦਾਂ ਦੀ ਗੱਲ ਨਹੀਂ ਹੈਗੀ, ਮੈਂ ਤੇਰੇ ਕਰਕੇ ਬੈਠੀ ਸੀ।
ਹਾਂ। ਹੂੰ, ਆ ਲਓ, ਲੈ ਜਾਓ ਪੈਸੇ।
ਮੈਂ ਫੇਰ ਤੂੰ ਆਵਾਜ਼ਾਂ ਮਾਰਨੀਆਂ ਸੀ, ਮੰਮੀ ਮੰਮੀ ਕਰਨਾ ਸੀ। ਮੈਂ ਕਿਹਾ ਚੱਲ ਮੈਂ ਜਾ ਕਰਦੀ ਹਾਂ।
ਨਾ ਲਓ।
ਮੈਂ ਤੈਨੂੰ ਕੀ ਕਿਹਾ ਸੀਗਾ? ਗੱਲ ਕੀਤੀ ਸੀ ਨਾ ਕਿ ਆ ਕੇ ਪੈਸੇ ਮੈਨੂੰ ਦੇਣੇ ਆ।
ਤੇ ਕੀ ਹੋ ਗਿਆ ਯਾਰ, ਤੈਨੂੰ ਤੇਰਾ ਖਰਚਾ ਮਿਲਦਾ ਨਹੀਂਗਾ?
ਪੈਸੇ ਫੜ ਫੜ, ਮੈਂ ਗਿਣਦੀ ਪਈ ਹਾਂ ਤੇ ਖੋਹ ਲਏ ਆ ਪੈਸੇ ਮੇਰੇ ਕੋਲੋਂ।
ਨਹੀਂ, ਆਹ ਕੀ ਹਰਕਤ ਹੁੰਦੀ ਆ ਪ੍ਰੀਤ, ਹੈਂ?
4000 ਹੀ ਬਚਿਆ ਵਾ।
ਤੇ ਹੋਰ ਕਿ ਲੱਖ ਰੁਪਏ ਬਚ ਜਾਣਾ ਵਾ ਇੰਨੇ ਕੁ ਗੇੜੇ ਚੋਂ?
ਤੇਰੇ ਕੋ ਵੀ ਹੁਣੇ ਆ।
ਤੈਨੂੰ ਇਸ ਚੀਜ਼ ਨਾਲ ਕੀ ਆ ਯਾਰ? ਤੈਨੂੰ ਤੇਰਾ ਖਰਚਾ ਮਿਲਦਾ ਨਹੀਂਗਾ?
ਮਿਲਦਾ ਵਾ ਖਰਚੇ।
ਤੇ ਤੂੰ ਮੰਮੀ ਦੇ ਹੱਥ ਚੋਂ ਪੈਸੇ ਕਿਉਂ ਖੋਏ ਆ?
ਯਾਰ, ਇੰਨਾ ਚਿਰ ਮੰਮੀ ਨੂੰ ਹੀ ਦਿੱਤੇ ਤੁਸੀਂ ਪੈਸੇ, ਹੁਣ ਵਿਆਹ ਹੋ ਗਿਆ ਵਾ, ਜਨਾਨੀ ਨੂੰ ਵੀ ਤਾਂ ਦੇਣਾ ਫਰਜ਼ ਆ। ਵਿਆਹ ਨਹੀਂ ਕੀਤਾ?
ਤੇ ਜਨਾਨੀ ਨੂੰ ਜਿਹੜੀ ਚੀਜ਼ ਚਾਹੀਦੀ ਹੈ ਮਿਲਦੀ ਨਹੀਂਗੀ? ਤੈਨੂੰ ਚਾਹੀਦੀ ਹੈ, ਤੂੰ ਮੰਗ ਕੇ ਲੈ ਲਾ।
ਪੈਸੇ ਮੈਂ ਹੀ ਰੱਖਣੇ ਆ, ਸਮਝ ਆ ਗਈ ਨਾ?
ਕਮਾਲ ਦੀ ਗੱਲ ਆ ਤੇਰੀ।
ਇੰਨਾ ਚਿਰ ਮਾਂ ਨੂੰ ਹੀ ਦਿੱਤੇ ਆ।
ਤੇ ਤੂੰ ਮੰਗ ਕੇ ਲੈ ਲਾ, ਤੈਨੂੰ ਮਨਾ ਕੀਤਾ ਮੰਮੀ ਨੇ?
ਨਹੀਂ, ਤੈਨੂੰ ਕਿਹੜੀ ਚੀਜ਼ ਨਹੀਂ ਮਿਲਦੀ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਨਾ, ਤੈਨੂੰ ਕਿਹੜੀ ਚੀਜ਼ ਨਹੀਂ ਮਿਲਦੀ ਹੈਗੀ?
ਚੀਜ਼ ਦੀ ਥੋੜਾ ਨਾ ਗੱਲ ਆ, ਹੁਣ ਹਰ ਚੀਜ਼ ਲਈ ਮੈਂ ਤੁਹਾਡੇ ਅੱਗੇ ਹੱਥ ਅੱਡਾਂ?
ਕਈ ਚੀਜ਼ਾਂ ਦੀ ਲੋੜ ਪੈ ਜਾਂਦੀ ਹੈ।
ਤੂੰ ਉਹਦਾ ਕਹਿ ਦੇ ਮੈਨੂੰ ਦੇ ਦੇ ਬਹੂ ਪੈਸੇ, ਮੇਰੇ ਹੱਥੋਂ ਕਿਉਂ ਖੋਤੇ ਤੂੰ?
ਤੂੰ ਚਾਹੀਦੇ ਤੂੰ ਮੰਗ ਕੇ ਲੈ ਲੈ, ਹੱਥ 'ਚ ਖੋਹਣ ਵਾਲੀ।
ਮੰਗ ਕੇ ਵੀ ਤੇ ਲੈ ਸਕਦੀ ਆ ਤੂੰ ਵੀ, ਮੰਮੀ ਪੈਸੇ ਮੈਨੂੰ ਫੜਕਾ ਦਿਓ ਇੱਧਰ।
ਇੱਕ ਨਾ ਇੱਕ ਦਿਨ ਤਾਂ ਉਹ ਫੜਨੇ ਹੀ ਪੈਣੇ ਆ ਨਾ, ਆਪਣੇ ਆਪ ਤਾਂ ਕਿਸੇ ਨੇ ਕਹਿਣਾ ਨਹੀਂ ਹੈਗਾ, ਫਿਰ ਮੈਨੂੰ ਹੀ ਕਰਨਾ ਪੈਣਾ ਵਾ।
ਤੈਨੂੰ ਕੀ ਕਰਨਾ ਪੈਣਾ ਵਾ? ਹੈ ਤੂੰ ਕਰ ਲੇਂਗੀ?
ਕਰ ਲੂੰਗੀ ਮੈਂ।
ਕਰ ਲੇਂਗੀ ਤੂੰ।
ਚੱਲ ਠੀਕ ਹੈ ਫਿਰ, ਪੈਸੇ ਹੁਣ ਅੱਜ ਤੋਂ ਲੱਗ ਕੇ ਮੈਂ ਪੈਸੇ।
ਕਿਤੇ ਇੰਨਾ ਹੀ ਥੋੜਾ ਖਰਚਾ ਹੋ ਜਾਂਦਾ ਵਾ ਜਿੰਨੇ ਆਂਦੇ ਆ।
ਤੈਨੂੰ ਜਿੰਨੇ ਚਾਹੀਦੇ ਮੇਰੇ ਤੋਂ ਲੈ ਤੂੰ, ਮੈਂ ਤੈਨੂੰ ਨਹੀਂ ਦਿੰਦਾ।
ਯਾਰ ਮੈਂ ਕੋਈ ਦੁਨੀਆ ਤੋਂ ਲੈਦਾ ਕੰਮ ਕੀਤਾ ਵਾ, ਮੇਰਾ ਹੱਕ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਬੋਲਣਾ ਨਹੀਂ ਕਿਸੇ ਨੇ ਵੀ, ਨਾ ਕਿਸੇ ਨੇ ਹੁਣ ਲੜਾਈ ਲੈਣੀ, ਕਿਸੇ ਨੂੰ ਬਾਹਰ ਪਤਾ ਨਾ ਲੱਗੇ ਕਿਸੇ ਗੱਲ ਦਾ, ਠੀਕ ਹੈ ਕਿ ਨਹੀਂ? ਹੁਣ ਚਾਬੀਆਂ ਅਲਮਾਰੀ ਦੀਆਂ ਲੈ ਕੇ ਨਾ ਤੇ ਆਪਣੇ ਕੋਲ ਰੱਖੋ, ਠੀਕ ਹੈ ਕਿ ਨਹੀਂ? ਜੋ ਕੁਝ ਵੀ ਲੈਣਾ ਆਪਣੇ ਕੋਲ ਰੱਖੋ, ਜਿੱਥੇ ਦੇਣਾ ਲੈਣਾ ਕਰਨਾ, ਵਿਆਹ ਸ਼ਾਦੀ ਸਭ ਚੀਜ਼ਾਂ ਹੁਣ ਤੂੰ ਕਰਨੀਆਂ ਨਾ।
ਕਰ ਲਾਂਗੀ ਮੈਂ, ਦੇਖ ਲਾਂਗੀ ਕਿੱਡਾ ਕੁ ਪਹਾੜ ਪੈਂਦਾ ਵਾ।
ਆਹੋ, ਬਸ ਤੂੰ ਕਰਨੀਆਂ ਨਾ। ਮੈਨੂੰ ਬਿਲਕੁਲ ਨਹੀਂ ਕਿਸੇ ਨੇ ਵੀ ਕਹਿਣਾ ਕਿ ਮੰਮੀ ਅੱਜ ਕੀ ਕਰਨਾ ਆ, ਮੰਮੀ ਅੱਜ ਕੀ ਕਰਨਾ, ਮੇਰੇ ਵੱਲੋਂ ਲਿਆਓ, ਕਰੋ, ਧਰੋ, ਨਾ ਕਰੋ, ਜਿੱਦਾਂ ਮਰਜ਼ੀ ਕਰੋ।
ਤੁਸੀਂ ਇਹ ਕਰਨਾ ਯਾਰ, ਕਿਉਂ ਕਰੇਗੀ ਉਹ, ਕਿਉਂ
ਨਹੀਂ, ਮੈਂ ਨਹੀਂ ਕਰਨਾ, ਮੈਂ ਹੁਣ ਘੜੀ ਘੜੀ ਥੋੜੀ ਕਰਦੇ ਰਹਿਣਾ।
ਸਾਰੀ ਉਮਰ ਹੁਣ ਉਹਨਾਂ ਨੇ ਕਰੀ ਜਾਣਾ ਵਾ ਯਾਰ।
ਹਾਂ।
ਯਾਰ ਤੂੰ ਪਾਗਲ ਆ, ਦੇ ਮੰਮੀ ਨੂੰ ਪੈਸੇ ਫੜਾ ਇੱਧਰ।
ਮੈਂ ਨਹੀਂ ਫੜਾਣੇ,
ਜੱਦ ਵੱਡੇ ਘਰ 'ਚ ਬੈਠੇ ਨੇ
ਨਹੀਂ ਰਹਿ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਮੈਂ ਨਹੀਂ ਫੜਨੇ ਪੈਸੇ, ਬਸ ਹੁਣ ਤੁਸੀਂ ਆਪਣਾ।
ਮੇਰਾ ਫਰਜ਼ ਆ, ਮੇਰਾ ਹੱਕ ਬਣਦਾ ਵਾ।
ਹਾਂ,
ਤੇ ਹੱਕ ਆ, ਤੈਨੂੰ ਜਿਹੜੀ ਚੀਜ਼ ਚਾਹੀਦੀ ਤੈਨੂੰ ਮਿਲਦੀ ਆ, ਤੈਨੂੰ ਚਾਹੀਦੀ ਆ ਹੋਰ ਲੈ ਲੈ, ਮੇਰੇ ਤੋਂ ਲੈ ਲੈ।
ਜਿੱਦਾਂ ਸਾਰੇ ਭੈਣ ਭਰਾ ਜਿੱਦਾਂ ਆਂਦੇ ਆ ਨਾ, ਜਿੱਦਾਂ ਮੈਂ ਸਾਰਿਆਂ ਨੂੰ ਤੋਰਦੀ ਆ ਨਾ, ਐਦਾਂ ਹੀ ਸਾਰਿਆਂ ਨੂੰ ਤੋਰਨਾ ਆ। ਕੋਈ ਭੈਣ ਭਰਾ ਆਂਦਾ, ਕੋਈ ਧੀ ਭੈਣ ਆਂਦੀ ਆ, ਕੋਈ ਵੀ ਆਂਦਾ, ਵਿਆਹ ਸ਼ਾਦੀ ਜੋ ਵੀ ਹੁੰਦਾ ਆ, ਜਿਸ ਤਰ੍ਹਾਂ ਮੈਂ ਕਵਾਂਗੀ ਵਰਤਣਾ ਉਤਨਾ ਹੀ ਆ। ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ।
ਗੇੜਾ ਲਾ ਕੇ ਆਓ ਸਹੀ, ਤੂੰ ਪਹਿਲਾਂ ਕਲੇਸ਼ ਤੇਰਾ ਪਹਿਲਾਂ ਹੁੰਦਾ ਵਾ ਮੂਹਰੇ ਪਾਏ ਦਾ।
ਚੱਲ ਤੂੰ ਨਾ ਟੈਨਸ਼ਨ ਲੈ, ਕੋਈ ਵੀ ਨਾ, ਕੋਈ ਨਾ।
ਐਵੇਂ ਨਾ ਬੋਲੀ ਜਾਓ ਤੁਸੀਂ ਮੇਰੇ ਤੇ। ਕੋਈ ਮੈਂ ਉਹ ਨਹੀਂ ਕਰ ਦਿੱਤਾ, ਕਿਸੇ ਨੂੰ ਮਾਰ ਨਹੀਂ ਦਿੱਤਾ, ਕਤਲ ਨਹੀਂ ਕਰ ਦਿੱਤਾ ਮੈਂ।
ਆਹ ਤੇ ਮੰਮੀ ਦੇ ਤੇ ਜਾਂ ਤੈਨੂੰ ਪੈਸੇ ਚਾਹੀਦੇ ਮੇਰੇ ਤੋਂ ਲੈ ਲਾ, ਲੈ ਹੋਰ ਲੈ ਲਾ ਤੂੰ। ਹੈ ਆ ਫੜਾ ਮੰਮੀ ਨੂੰ, ਮੈਂ ਦਿਨਾਂ ਤੈਨੂੰ ਫੜ ਰੱਖ।
ਮੈਂ ਕਿਉਂ ਦਵਾਂ, ਮੈਂ ਨਹੀਂ ਦਿੰਦੀ।
ਚੱਲ ਕੋਈ ਨਾ, ਰਹਿਣ ਦੇ ਉਹਦੇ ਕੋਲ ਹੀ
ਯਾਰ ਤੈਨੂੰ ਚਾਹੀਦੇ, ਤੈਨੂੰ ਮੰਗ ਕੇ ਲੈ ਲਾ, ਮੰਮੀ ਮੈਨੂੰ ਚਾਹੀਦੇ ਆ
ਰਹਿਣ ਦੇ, ਕੋਈ ਨਾ।
ਯਾਰ ਮੈਂ ਹਰ ਨਿੱਕੀ ਨਿੱਕੀ ਚੀਜ਼ ਦੇ ਅੱਗੇ ਮੈਂ ਭੀਖ ਮੰਗਾ ਹੈ, ਹੱਥ ਅੱਡਦੀ ਰਵਾਂ, ਮੈਨੂੰ ਆਹ ਚਾਹੀਦਾ, ਮੈਨੂੰ 100 ਚੀਜ਼ਾਂ ਹੁੰਦੀਆਂ ਜਨਾਨੀ ਦੀਆਂ।
ਉਹਨਾਂ ਦੇ। ਨਹੀਂ ਹੱਥੋਂ ਖੋਹਣ ਵਾਲੀ ਕਿਹੜੀ ਗੱਲ ਆ, ਤੈਨੂੰ ਚਾਹੀਦੀ ਵਾਲੇ ਮੇਰੇ ਤੋਂ ਲੈ ਲਾ, ਹੋਰ ਲੈ ਲਾ, ਫੜ ਆ ਲੈ
ਉਹਨਾਂ ਨੇ ਤਾਂ ਆਪਣੇ ਆਪ ਕਹਿਣਾ ਨਹੀਂ ਹੈਗਾ ਕਿ ਪੁੱਤ ਲੈ ਤੂੰ ਰੱਖ ਲਾ ਹੁਣ।
ਫੜ।
ਮੈਂ ਤੇ ਤੁਹਾਨੂੰ ਕਿੰਨੀ ਦੇਰ ਦਾ ਕਹਿ ਰਹੀ ਆ ਵੀ ਭਾਈ ਆਪਣਾ ਸਾਂਭੋ, ਆਪਣਾ ਸਾਂਭੋ, ਆਪਣਾ ਸਾਂਭੋ। ਮੈਂ ਅੱਜ ਥੋੜੀ, ਤੂੰ ਉਸ ਤਰ੍ਹਾਂ ਹੀ ਕਹਿ ਵੀ ਮੰਮੀ ਹੁਣ ਮੈਂ ਸਾਂਭ ਲੈਣੀ ਆ, ਤੁਸੀਂ ਰਹਿਣ ਦਿਓ।
ਹਾਂ ਆ ਲੈ ਫੜ, ਆ ਲੈ ਫੜ 4000 ਰੁਪਇਆ।
ਠੀਕ ਹੈ ਕਿ ਨਹੀਂ?
ਚੱਲ ਫੜਾਓ 4000 ਫੜਾ ਮੰਮੀ
ਮੈਂ ਤੇ ਕਦੋਂ ਦੀ ਤੈਨੂੰ ਕਹਿਣ ਡਈ ਆ।
ਮੈਂ ਨਹੀਂ ਫੜਾਉਣਾ, ਸਮਝ ਆ ਗਈ ਨਾ?
ਨੂੰ। ਆ ਲਓ ਮੰਮੀ ਤੁਸੀਂ।
ਫੜਾ ਇੱਧਰ, ਆ ਵੀ ਫੜਾ ਇੱਧਰ।
ਕਿਉਂ ਫੜਾ ਤੈਨੂੰ ਉੱਧਰ?
ਮੈਂ ਤੈਨੂੰ ਕਹਿਣਾ, ਮੈਨੂੰ ਕਦੀ ਦਿੱਤੇ ਆ ਤੂੰ ਏਦਾਂ?
ਯਾਰ ਤਾਂ ਤੈਨੂੰ ਜਿੰਨਾ ਤੈਨੂੰ ਖਰਚਾ ਚਾਹੀਦਾ ਤੈਨੂੰ ਮਿਲਦਾ ਵਾ ਨਾ।
ਕਿੰਨਾ ਕੀ ਮਿਲਦਾ ਮੈਨੂੰ ਖਰਚਾ?
ਤੈਨੂੰ ਜਿੰਨੇ ਚਾਹੀਦਾ ਤੂੰ ਜਿੱਥੇ ਚਾਹੀਦਾ ਉਹੀ ਖਾਣੀ ਆ।
ਜੋ ਰਾਸ਼ਨ ਆਂਦਾ ਉਹੀ ਖਾਂਦੀ ਆ ਮੈਂ। ਮੈਂ ਕੀ ਦੁਨੀਆ ਤੋਂ ਲੈਦਾ ਖਾ ਲਿਆ?
ਨਾ ਤੈਨੂੰ ਦਿੰਦੇ ਨਹੀਂਗੇ।
ਕਦੋਂ ਦਿੱਤੇ ਆ?
ਹਾਂ, ਬਿਨਾਂ ਪੈਸੇ ਤੋਂ ਤੁਰੀ ਫਿਰਦੀ ਆ ਤੂੰ, ਬਿਨਾਂ ਪੈਸੇ ਤੋਂ ਹੀ ਤੇਰੇ ਕੱਪੜੇ ਆ ਜਾਂਦੇ ਆ।
ਫੜਾਓ ਇੱਧਰ। ਪੰਜੀ ਪੰਜੀ ਜੋੜੂੰਗੀ ਮੈਂ, ਦੇਖਿਓ ਤੁਸੀਂ। ਜਿਹੜਾ ਪੈਸਿਆਂ ਦਾ ਪਤਾ ਨਹੀਂ ਲੱਗਦਾ ਨਾ, ਮੈਂ ਜੋੜਾਂਗੀ ਨਾ, ਕਿੱਦਾਂ ਨਹੀਂ ਜੁੜਦੇ।
ਜੋੜੇਂਗੀ ਤੂੰ ਪੰਜੀ ਪੰਜੀ ਜੋੜੇਂਗੀ ਤੂੰ।
ਚੱਲ ਚੱਲ ਜੋੜੋ, ਕੋਈ ਗੱਲ ਨਹੀਂ।
ਫੜਾ ਇੱਧਰ,
ਮੈਂ ਤੇ ਕਹਿੰਦੀ ਆ ਜੋੜਨ ਵਾਲੇ ਹੋਵੋ ਵੀ ਸਹੀ, ਜੋੜੋ ਤਾਂ ਸਹੀ, ਜੋੜੋ।
ਫੜਾਓ ਇੱਧਰ।
ਮੈਂ ਵੀ ਦੇਖਦੀ ਆ ਨਾ, ਮੈਂ ਨੀ ਲੈਣੇ ਕਾਕੇ।
ਆ ਫੜੋ ਤੁਸੀਂ।
ਇੱਧਰ ਫੜਾ ਯਾਰ ਤੁਸੀਂ।
ਉਹਨੇ ਇਹ ਵੀ ਖੋਹ ਲੈਣੇ ਆ ਯਾਰ, ਫੜੋ ਤੁਸੀਂ।
ਕੋਈ ਨੀ, ਤੂੰ ਨਹੀਂ, ਤੂੰ ਰੱਖ ਤੂੰ ਆਪਣੇ ਕੋਲ।
ਤੁਸੀਂ ਗੁੱਸਾ ਨਾ ਕਰੋ, ਫੜੋ।
ਨਹੀਂ ਨਹੀਂ, ਤੈਨੂੰ ਮੈਂ ਕਿਹਾ ਨਾ, ਤੂੰ ਰੱਖ, ਤੂੰ ਰੱਖ ਆਪਣੇ ਕੋਲ ਰੱਖ ਤੂੰ, ਕੋਈ ਨੀ, ਕੋਈ ਗੱਲ ਨਹੀਂ।
ਇਹ ਚ ਗੁੱਸੇ ਵਾਲੀ ਕਿਹੜੀ ਗੱਲ ਆ? ਇੱਧਰ ਫੜਾ।
ਜਦੋਂ ਕਰੇਗੀ ਨਾ, ਪਤਾ ਲੱਗ ਜਾਏਗਾ ਪੁੱਤਰ ਇਹਨੂੰ।
ਇੱਧਰ ਫੜਾਓ ਪੈਸੇ ਤੁਸੀਂ, ਬਾਅਦ ਚ ਫੜਾ ਦੇਣੇ ਆ ਮੰਮੀ ਨੂੰ।
ਹਾਂ।
ਇੱਧਰ ਫੜਾਓ ਮੈਨੂੰ।
ਹੈ ਨਹੀਂ ਮੇਰੇ ਕੋਲ।
ਮੈਂ ਤੈਨੂੰ ਕਹਿ ਤਾ ਨਾ, ਫੜਾ ਦੇ ਇੱਧਰ ਪੈਸੇ।
ਯਾਰ, ਮੇਰੇ ਕੋਲ ਵੀ ਤਾਂ ਚਾਹੀਦੇ ਆ, ਮੇਰੇ ਕੋਲ ਨਹੀਂ ਚਾਹੀਦੇ?
ਤੁਸੀਂ ਕੀ ਕਰਨੇ, ਜੋ ਚਾਹੀਦੇ ਹੋਗਾ ਲੈ ਲਿਓ ਨਾ ਮੇਰੇ ਕੋਲ।
ਤੂੰ ਮੰਮੀ ਦੇ ਹੱਥ 'ਚੋਂ ਪੈਸੇ ਖੋਹਣੀ ਪਈ ਆ।
ਚੱਲ ਠੀਕ ਹੈ, ਕੀ ਕਹਿੰਦੇ, ਮੈਂ ਹੁਣ ਤੁਹਾਨੂੰ ਦੱਸ ਦਿੱਤਾ। ਹੁਣ ਮੇਰੀ ਗੱਲ ਸੁਣੋ ਹੁਣ ਤੁਸੀਂ।
ਹੁਣ ਸਾਰੀ ਰਾਤ ਉਹਨਾਂ ਦਾ ਟੈਨਸ਼ਨ ਰਹਿਣੀ ਅੰਦਰ।
ਨਹੀਂ, ਤੈਨੂੰ ਮੰਮੀ ਦੀ ਬੜੀ ਫਿਕਰ ਆ ਹੈ, ਕਦੀ ਜਨਾਨੀ ਦੀ ਕੀਤੀ ਹੈ ਫਿਕਰ?
ਨਾ, ਜਨਾਨੀ ਦੀ ਨਹੀਂ ਕਰਦਾ, ਮਾਵਾਂ ਦੀ ਹੁੰਦੀ ਆ ਫਿਕਰ। ਹੁਣ ਸਾਰੀ ਰਾਤ ਉਹਨਾਂ ਦੇ ਮਨ ਦਿਲ ਤੇ ਕੀ ਬੀਤੇਗੀ ਹੈ, ਉਧਰ ਪਏ ਇਕੱਲੇ ਟੈਨਸ਼ਨ ਦੇ ਵਿੱਚ ਰੋਈ ਜਾਣਗੇ, ਸੋਚੀ ਜਾਣਗੇ।
ਹਾਂ,
ਨਹੀਂ ਨਹੀਂ, ਮੈਂ ਕੀ ਸੋਚਣਾ, ਮੈਂ ਨਹੀਂ ਕਿਉਂ ਰੋਣਾ ਮੈਂ?
ਮੇਰੀ ਨਾ ਟੈਨਸ਼ਨ ਸੋਚੀ ਤੂੰ।
ਮੈਂ ਤੇ ਹਾਂ
ਮੈਂ ਵੀ ਤਾਂ ਤੇਰੇ ਕਰਕੇ ਆਈ ਆ ਨਾ ਸਭ ਕੁਝ ਛੱਡ ਕੇ।
ਤੇ ਤੈਨੂੰ ਮੈਂ ਕਿਸੇ ਚੀਜ਼ ਤੋਂ ਮਾੜੀ ਰੱਖਿਆ ਵਾ? ਤੈਨੂੰ ਸਭ ਕੁਝ ਦਿੰਨਾ ਵਾ ਨਾ।
ਕਦੀ ਪੈਸਾ ਦਿੱਤਾ ਤੇਰੇ ਲਈ ਤੇ ਧਰਿਆ ਚੀਜ਼ ਹੀ
ਮੈਂ ਤੇ ਮੇਰੀ ਗੱਲ ਸੁਣ, ਮੈਂ
ਹਾਂ।
ਲੈ ਕੇ ਦੇਣਾ ਆ।
ਤੇ ਸ਼ੁਕਰ ਕਰਨਾ ਸਗੋਂ, ਸੱਚੀ ਕਹਿੰਨੀ ਆ, ਮੈਂ ਸ਼ੁਕਰ ਕਰਨਾ ਆ, ਤੂੰ ਸਾਂਭਣ ਵਾਲੀ ਬਣ ਸਹੀ। ਮੈਂ ਸ਼ੁਕਰ ਕਰਨਾ ਮੈਂ ਸਗੋਂ ਵੀ ਮੇਰੇ ਸਿਰ ਤੋਂ ਸਗੋਂ ਟੈਨਸ਼ਨ ਉਤਰੀ।
ਨਾ।
ਮਾਤਾ, ਇਹਨੇ ਕਿੱਥੇ ਸੰਭਾਲ ਪਾਣਾ ਮੈਂ ਯਾਰ, ਇੰਨਾ ਘਰ ਇਹਨੇ ਸੰਭਾਲ ਲੇਗੀ ਇਹ?
ਹਾਂ, ਮੇਰੇ ਸਿਰ ਤੋਂ ਟੈਨਸ਼ਨ ਉਤਰੀ। ਹਾਂ, ਮੇਰੇ ਸਿਰ ਦਿਮਾਗ ਤੋਂ
ਫੜਾਓਗੇ ਤਾਂ ਤਾਂ ਹੀ ਸਾਂਭੂੰਗੀ ਨਾ ਮੈਂ।
ਸਾਰਾ ਸਾਰਾ ਤਖਤਾ ਮੁੱਦਾ ਮਾਰ ਛੱਡਣਾ ਇਹਨੇ।
ਮੇਰੇ ਦਿਮਾਗ ਤੋਂ ਸਗੋਂ ਟੈਨਸ਼ਨ ਉਤਰ ਗਈ ਸਗੋਂ ਵੀ ਮਤਲਬ ਕਿ ਮੈਂ ਜ਼ਰੂਰੀ ਟੈਨਸ਼ਨ ਲੈਣੀ ਹੈ, ਲੈਣ ਦੀ, ਦੇਣ ਦੀ, ਕਰਨ ਦੀ ਮੈਨੂੰ ਕੀ ਲੋੜ ਆ?
ਇੰਨੇ ਜੋਗੀ ਹੈਗੀ ਆ ਇਹ। ਦੱਸ। ਬੰਦਾ ਬਾਹਰੋਂ ਆਇਆ, ਆ ਕੇ ਕਲੇਸ਼ ਖੜਾ ਹੋ ਗਿਆ ਵਾ।
ਚੱਲ ਤੂੰ ਬਹਿ ਤੇ ਸਹੀ।
ਤੂੰ ਜ਼ਿਆਦਾ ਹੀ ਕਰਦੇ ਪਏ ਮੰਮੀ ਤੇ ਡਰਾਮੇ ਫਿਰ।
ਚੱਲ ਮੈਨੂੰ ਕੋਈ ਲੋੜ ਨਹੀਂ, ਐ ਲਓ ਲੰਮੇ ਪਵੋ ਤੁਸੀਂ। ਤੂੰ ਰੋਟੀ ਖਾਣੀ ਆ?
ਦੱਸ। ਰੋਟੀ ਤਾਂ ਖਾ ਆਇਆ ਵਾਂ ਮੈਂ।
ਚੱਲ ਫਿਰ ਬੈਠ ਫਿਰ ਤੂੰ।
ਲੈਣੇ ਤਾਂ ਪੈਸੇ ਹੀ ਸੀ ਇਹਨਾਂ ਨੇ, ਤਾਂ ਹੀ ਤਾਂ ਬੈਠੇ ਹੋਏ ਸੀਗੇ।
ਹਾਂ, ਚਲੋ ਹੁਣ ਤੂੰ ਰੱਖ।
ਦੱਸ।
ਉਹੀ ਤੇ ਕਹਿੰਦੀ।
ਮੈਂ ਤਾਂ ਰੱਖਣੇ ਆ, ਮੇਰੇ ਬੰਦਾ ਕਮਾ ਕੇ ਲੈ ਕੇ ਆਇਆ ਵਾ।
ਹਾਂ, ਤੂੰ ਰੱਖ, ਦੇਖ ਮੈਂ ਤੈਨੂੰ ਕਿੰਨੇ ਕੁ ਤੂੰ ਜੋੜਦੀ ਆ ਪੈਸੇ।
ਦੱਸ।
ਜੋੜ ਤੂੰ, ਰੱਖ ਤੂੰ ਤੇ ਸਾਰੇ ਹੁਣ ਅੱਗੇ ਤੋਂ ਆਪਣੀ ਜ਼ਿੰਮੇਵਾਰੀ ਆਪੇ ਸਾਂਭੇਂਗੀ ਤੇ ਪਤਾ ਤਾਂ ਲੱਗੇਗਾ ਤੈਨੂੰ ਕਿ ਕਿੱਦਾਂ ਸਾਂਭਣੇ ਆ। ਚੱਲ ਬਹਿ ਤੂੰ।
ਹੁਣ ਜਾ ਕੇ ਰੋ ਰੂ ਕੇ ਡਰਾਮੇ ਨਾ ਕਰਿਓ, ਸਮਝ ਆ ਗਈ ਨਾ?
ਨਾ, ਮੈਨੂੰ ਕੀ ਲੋੜ ਪਈ ਹੈ ਰੋਣ ਦੀ?
ਉਹਨੇ ਮੇਰੇ ਦੁਆਲੇ ਹੋਣਾ ਵਾ।
ਤੂੰ ਆਪਣੀ ਜ਼ੁਬਾਨ ਸੰਭਾਲ, ਸਮਝ ਆ ਗਈ ਨਾ?
ਨਾ ਨਾ, ਮੈਨੂੰ
ਮੈਂ ਤੇਰਾ ਫੇੜਾ ਮਾਰੂ ਬੂਥੇ ਤੇ ਰੱਖ ਕੇ।
ਚੱਲ ਕੋਈ ਨਹੀਂ।
ਸਿਰ ਤੇ ਵਧੀ ਜਾਨੀ ਪਈ ਆ ਤੂੰ।
ਹਾਂ, ਕੋਈ ਨਹੀਂ, ਤੂੰ ਬਹਿ ਤੂੰ ਆਰਾਮ ਨਾਲ। ਰੋਟੀ ਖਾਣੀ ਹੈ ਖਾ ਲੈ, ਪਾ ਦਿੰਦੇ ਆ ਤੈਨੂੰ ਰੋਟੀ।
ਲਫੇੜਾ ਕਿਤੇ ਮਾਰਨਾ ਤੂੰ ਹੈ?
ਰੋਟੀ ਖਾ ਆਇਆ ਵਾਂ ਮੈਂ। ਤੇਰੇ ਹੋਰ ਕਿਹਦੇ ਮਾਰਨਾ ਹੈ? ਬੋਲਣ ਦੀ ਅਕਲ ਨਹੀਂ ਕਿ ਤੈਨੂੰ ਹੈ? ਕਿੱਦਾਂ ਮਾਂ ਨਾਲ ਗੱਲ ਕਰਨੀ ਹੈ?
ਕਿਉਂ ਮਾਰੀ ਜੰਨਾ ਉਹਦੇ?
ਬੋਲਣ ਦੀ ਅਕਲ ਨਹੀਂ ਹੈਗੀ ਮਾਂ।
ਬੋਲਣ ਦੀ ਅਕਲ ਨਹੀਂ, ਫਿਰ ਏਦਾਂ ਕਰਨਗੇ ਤੇ ਫਿਰ ਮੈਂ ਏਦਾਂ ਹੀ ਬੋਲੂੰਗੀ।
ਏਦਾਂ ਬੋਲੂੰਗੀ।
ਉਹਨਾਂ ਦਾ ਫਰਜ਼ ਨਹੀਂ ਬਣਦਾ ਹੈਗਾ?
ਕੀ ਫਰਜ਼ ਨਹੀਂ? ਉਹ ਕਿਹੜੇ ਫਰਜ਼ ਤੋਂ ਭੱਜੇ ਆ ਆਪਣੇ ਤੋਂ ਹੈ? ਕਿਹੜੇ ਫਰਜ਼ ਤੋਂ ਭੱਜੇ ਆ?
ਹਾਂ,
ਤੇ ਤੂੰ ਉਹਦੇ ਨਾਲ ਕਿਉਂ ਕਰਨ ਦੇ ਦਾ ਮਾਰਨ ਦੇ ਦਾ?
ਜਾਂ ਬੋਲਣ ਦੀ ਅਕਲ ਨਹੀਂ ਹੈਗੀ, ਕਿੱਦਾਂ ਬੋਲਦੀ ਹੈ ਇਹ?
ਬੋਲਣ ਦੀ ਅਕਲ ਨਹੀਂ, ਕੋਈ ਗੱਲ ਨਹੀਂ, ਏਦਾਂ ਬਹੁਤ ਕੁਛ ਬੋਲਦੀਆਂ।
ਤੈਨੂੰ ਤੇ ਆਣੀ ਨਹੀਂ ਅਕਲ ਕਿ ਜਨਾਨੀ ਨੂੰ ਦਵਾਂ ਪੈਸੇ ਮੈਂ।
ਹਟ ਜਾ।
ਆ prank ਕਰਦੇ ਮਾਤਾ, ਉਹ ਮਾਤਾ ਕਿੱਥੇ
ਹਟ। ਓਏ ਓ ਮਾਰ ਛੱਡੀ ਕੁੜੀ, ਮਾਰ ਛੱਡੀ ਓਏ, ਕੁੜੀ ਮਾਰ ਛੱਡੀ ਓਏ, ਇੱਧਰ ਆ ਓਏ।
prank ਕਰਦੇ ਪਏ
prank ਕਰਦੇ ਪਿਆ ਸੀ।
prank ਕਰਦੇ ਪਏ ਹੋ ਤੁਸੀਂ। ਰੋਜ਼ ਦਿਹਾੜੀ ਦਾ ਤੁਹਾਡਾ prank ਇਹਦਾ, ਰੋਜ਼ ਦਾ ਮੈਂ prank ਕੱਢਾਂ ਇਹਦਾ, ਰੋਜ਼ ਦਾ prank ਇਹਦਾ।
ਆਏ ਮੇਰੀ ਕੁੜੀ ਨੂੰ ਨਾ ਕੁਛ ਵੀ ਕਹੀ।
ਬੰਦਾ ਕੰਮ ਤੋਂ ਆਇਆ, ਇਹਦਾ prank ਨਿਕਲੇ ਦੇ ਇਹਦੇ।
ਐ ਤੂੰ ਤਾਂ ਬਾਈ ਕਰ ਛੱਡੀ ਮੇਰੀ ਕੁੜੀ ਦੀ।
ਉਂਗਲਾਂ ਹੀ ਚਬੋਤੀਆਂ ਨੇ।
ਮੈਂ ਦੇਖੀ ਜਾਨਾ, ਦੇਖੀ ਜਾਨਾ, ਮੈਂ ਕਿਹਾ ਉਹ ਕਰਦੀ ਕੀ ਪਈ ਆ?
ਆਈ prank ਕੀਤਾ ਤੇਰੇ ਤੇ।
prank ਕੀਤਾ ਤੁਸੀਂ ਦੋਨੇ ਜਣੇ ਰਲ ਜਾਂਦੇ ਰੋਜ਼ ਦਿਹਾੜੀ ਦਾ।
ਗਾਇਜ਼, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਆਪਣੀ ਫੈਮਿਲੀ ਨਾਲ ਸ਼ੇਅਰ ਜ਼ਰੂਰ ਕਰਿਓ।
ਹਾਂ, ਜਾ ਹੁਣ ਨਾ
ਆਹੋ, ਤੇਰਾ ਰੋਜ਼ ਦਿਹਾੜੀ ਦਾ prank, ਰੋਜ਼ ਦਾ ਬੰਦਾ ਕੰਮ ਤੋਂ ਆਇਆ ਥੱਕਿਆ ਤਾਂ ਤੁਸੀਂ prank ਤਿਆਰ ਕਰਕੇ ਬੈਠੇ ਹੋ ਅੱਗੇ।
ਗਾਇਜ਼, ਜਸਟ ਇਹ prank ਆ, ਐਦਾਂ ਕਦੀ ਵੀ ਨਾ ਕਰਿਓ। ਤੁਹਾਡੇ ਵੱਡੇ ਹੈਗੇ ਆ, ਉਹਨਾਂ ਦੇ ਹੱਥ 'ਚ ਆਪਣੇ ਪੈਸੇ ਦਿਓ ਤਾਂ ਬਰਕਤ ਘਰ 'ਚ ਜ਼ਿਆਦਾ ਆਏਗੀ। ਇਹ ਵਹਿਮ ਹੈ।
ਇਦਾਂ ਦਾ prank ਨਾ ਮੈਂ ਨਾ ਕਰਿਆ ਕਰ ਕਿ ਮੰਮੀ ਨੂੰ ਕੁਝ ਕਹਿ ਰਹੀ ਹੈ, ਸਮਝ ਆ ਗਈ ਨਾ? ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਚੈਨਲ ਨੂੰ
ਲਾਈਕ ਕਰ,
ਸ਼ੇਅਰ ਵੀ ਕਰ ਦਿਓ, ਵੱਧ ਤੋਂ
ਹਾਂ
ਵੀਡੀਓ ਸ਼ੇਅਰ ਕਰਿਓ ਆਪਣੀ ਫੈਮਿਲੀ ਦੇ ਨਾਲ ਗਾਇਜ਼।
ਵੱਧ ਸ਼ੇਅਰ ਕਰਿਓ। ਹਾਂ, ਸ਼ੇਅਰ ਕਰਿਓ।
ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਜਾਣੇ ਜਿਹੜੇ ਨਵੇਂ ਆ ਰਹੇ ਆ।
ਹਾਂ।